ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਬੱਧਨੀ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹੇ ਮੋਗੇ ਚੋਂ ਆਪਾਂ ਇੱਕ ਵੀਡੀਓ ਕਵਰ ਕਰ ਰਹੇ ਹਾਂ ਜੀ, ਜਿਹਦੇ 'ਚ ਟੋਟਲ 10 ਨਗ ਆ ਜੀ, 6 ਝੋਟੀਆਂ ਨੇ ਤੇ 4 ਵਹਿੜਾਂ ਨੇ। ਵਿੱਚ ਸੂਏ ਸਵਾਏ ਨਗ ਵੀ ਆ, ਗੱਬਣ ਵੀ ਆ ਜੀ। ਬਾਕੀ ਫੁੱਲ ਵੀਡੀਓ ਵੇਖਿਓ, ਕਿਉਂਕਿ ਪਹਿਲਾਂ ਤੁਹਾਨੂੰ ਆਪਾਂ ਝੋਟੀਆਂ ਦਿਖਾਵਾਂਗੇ, ਉਸ ਤੋਂ ਬਾਅਦ ਤੁਹਾਨੂੰ ਵਹਿੜਾਂ ਦਿਖਾਵਾਂਗੇ। ਨਗ ਬਾਈ ਕੋਲ ਹੋਰ ਵੀ ਖੜੇ ਆ ਜਿਹੜੇ ਲਗਭਗ ਹਫ਼ਤੇ ਦੇ ਆਸ-ਪਾਸ ਕੱਚੇ ਆ, ਉਹਨਾਂ ਤੇ ਵੀ ਤੁਹਾਨੂੰ ਨਿਗਾਹ ਮਰਾ ਦਾਂਗੇ ਜੀ। ਡਿਟੇਲ ਬਾਈ ਤੋਂ ਲੈ ਕੇ ਦੇਵਾਂਗਾ ਤੁਹਾਨੂੰ। ਇਹਨਾਂ ਚੋਂ ਕੋਈ ਵੀ ਨਗ ਫਿੱਟ ਬਹਿੰਦਾ, ਪਸੰਦ ਆਉਂਦਾ, ਜੇ ਸੂਇਆ ਸਵਾਇਆ ਨਗ ਤਾਂ ਤੁਸੀਂ ਆਪਦੀ ਮਿਲਕਿੰਗ ਕਰ ਸਕਦੇ ਆ, ਜੇ ਕੋਈ ਗੱਭਣ ਨਗ ਆ ਤਾਂ ਆਪਦਾ ਬਾਈ ਦੇ ਘਰੋਂ ਪਾਸ ਕਰਕੇ ਲੈ ਜਾਓ। ਡਿਟੇਲ ਤੁਹਾਨੂੰ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰਾਹੁਲ, ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
6283172154 ਤੇ ਇੱਕ ਨੰਬਰ ਹੋਰ ਦੇਣਾ ਜੀ, 8360319148।
ਠੀਕ ਹੈ ਵੀਰੇ, ਜਿਹੜੀ ਆਪਾਂ 4 ਦਿਨ ਪਹਿਲਾਂ ਵੀਡੀਓ ਪਾਈ ਸੀ, ਸੇਲ ਹੋ ਗਿਆ ਜੀ ਮਾਲ?
ਹਾਂਜੀ, ਸੇਲ ਹੋ ਗਿਆ। ਉਹਨਾਂ ਚੋਂ ਜਿਵੇਂ ਜਿਹੜੀਆਂ ਆਪਾਂ ਕੱਚੀਆਂ ਵਹਿੜਾਂ ਸੀਗੀਆਂ, ਉਹ ਆਪਾਂ ਪੂਰਾ ਸੀਗਾ ਕਿ ਨੇੜੇ ਕਰਕੇ ਵੇਚਾਂਗੇ, ਤੇ ਬਾਕੀ ਜਿਹੜਾ ਤਿਆਰ ਮਾਲ ਸੀ ਬਹੁਤ ਵਧੀਆ ਰਿਸਪੌਂਸ ਦਿੱਤਾ ਸਾਰੇ ਵੀਰਾਂ ਭੈਣਾਂ ਨੇ ਕਿ ਵਧੀਆ ਆਪਣਾ ਮਾਲ ਵਿਕਿਆ ਉਹ।
ਹਾਂਜੀ। ਹਾਂਜੀ। ਠੀਕ ਆ। ਠੀਕ ਆ ਜੀ। ਠੀਕ ਆ, ਇੱਕ ਨੰਬਰ ਝੋਟੀ ਤੋਂ ਸ਼ੁਰੂ ਕਰਾਂਗੇ ਵੀਰੇ। ਸੂਆ ਕਿੰਨਾ ਜੀ ਦਾ?
ਸੂਆ ਦੂਜਾ ਬਾਈ, ਰੀਜਨਲ ਦੂਜਾ।
ਇਹ ਗੱਭਣ ਆ ਕਿ ਸੂਈ ਵੀ ਹੈ?
ਇਹ ਸੂਈ ਸਵਾਈ ਹੈ ਜੀ, ਮਗਰ ਇਹਦੇ ਕੱਟਾ ਜੀ, ਉਹ ਕੱਟਾ ਅੰਦਰ ਖੜਾ।
ਬੱਚਾ ਕੀ ਹੈ ਜੀ? ਠੀਕ ਹੈ ਜੀ, ਆਪਾਂ ਬੱਚੇ ਇਕੱਠੇ ਦਿਖਾ ਦਾਂਗੇ ਬਾਅਦ ਚ ਜੀ।
ਹਾਂਜੀ, ਕੋਈ ਗੱਲ ਨਹੀਂ।
ਠੀਕ ਆ, ਜੇਰ ਕੰਪਲੀਟ ਆ ਜੀ?
ਤੇ ਜੇਰ ਜੂਰ ਦੀ ਡਨ ਆ ਬਾਈ। ਅੱਜ ਇਹਨੂੰ ਸਹੀ ਜਿਹੜਾ ਦੇਣਾ, ਸੱਤਵਾਂ ਦਿਨ ਅੱਜ ਹਾਂਜੀ, ਸਹੀ ਦਾ ਸੱਤਵਾਂ ਦਿਨ ਆ।
ਹਾਂਜੀ, ਸੂਈ ਨੂੰ ਜੀ।
ਤੇ ਲੇਵਾ ਦੇਖੋ, ਜਮਾ ਚੋਣ ਦਾ ਟਾਈਮ ਆ, ਕੋਈ ਇਹਨੂੰ ਬਾਜ਼ਾਰ ਨਹੀਂ, ਕੁਛ ਹੋਰ ਨਹੀਂ, ਤੇ ਚੋਣ ਦੇ ਟਾਈਮ ਆ ਇਹ ਪੂਰੀ ਐਨ ਝੋਟੀ ਥੱਲੇ ਪੱਧਰਾ ਚੌੜਾ ਲੇਵਾ ਫਿਕਸ ਜਿਹਨੂੰ ਕਹਿੰਦੇ ਆ, ਪੱਟਾਂ 'ਚ ਲੇਵਾ ਝੋਟੀ ਦਾ।
ਠੀਕ ਆ। ਸ਼ਾਮ ਦੇ ਟਾਈਮ ਹੀ ਵੀਡੀਓ ਬਣਾ ਰਹੇ ਆ। ਠੀਕ ਆ, ਠੀਕ ਆ ਵੀਰੇ, ਕਿੰਨਾ ਦੁੱਧ ਤਿਆਰ ਆ ਹੁਣ?
ਇਹਦੇ ਥੱਲੇ ਹੁਣ ਬਈ ਦੁੱਧ ਜਿਹੜਾ ਕਹਿਣ ਨੂੰ ਮੈਂ ਐਵੇਂ 15-16 ਕਿਲੋ ਕਹੀ ਜਾਵਾਂ ਝੱਗ ਬਣਾ ਕੇ, ਕੰਡੇ ਵਾਲਾ 13 ਕਿਲੋ ਦੁੱਧ ਤਿਆਰ ਆਪਾਂ ਜੋਕ ਕੇ ਦੇ ਦਾਂਗੇ, ਚਵਾਈ ਕਰਾ ਦਾਂਗੇ, ਦੋ ਟਾਈਮ ਚੋਲੇ ਕੋਈ ਚਾਰ ਟਾਈਮ ਚੋਲੇ।
ਚਵਾਈ ਕਰਾ ਦਾਂਗੇ। ਥਣਾਂ ਦੀ ਭਾਰ ਪਿੱਛੇ ਜੀ
ਇੱਕ ਨੰਬਰ ਆ, ਭਾਵੇਂ ਕੋਈ ਹੱਥ ਵੀ ਨਾ ਲਾਵੇ, ਬੇਫਿਕਰ।
ਇਹਦੇ ਵੱਲੋਂ ਬਸ ਬੇਫਿਕਰ ਹੋ ਜੇ ਬੰਦਾ।
ਆਪਣੀਆਂ ਸਾਰੀਆਂ ਝੋਟੀਆਂ ਬਾਈ ਭਾਰ ਪਿੱਛੇ ਤੋਂ ਇੱਕ ਨੰਬਰ ਆ, ਆਪਾਂ ਕੋਈ ਉਹ ਜਿਹਾ ਲੈਂਦਾ ਹੀ ਨਹੀਂ ਜਾਨਵਰ।
ਠੀਕ ਆ, ਠੀਕ ਆ।
ਹਾਂਜੀ, ਤੇ ਝੋਟੀ ਦੀ ਬਣਤਰ ਦੇਖੋ, ਐਨ ਬਰੀਕ ਪਿੰਡੇ ਦੀ ਆ, ਕੋਈ ਐ ਨਹੀਂ।
ਪਤਲੀ ਚਮੜੀ ਆ।
ਤੇ ਇੱਥੋਂ ਜਿਹੜੀਆਂ ਮੇਨ ਝੋਟੀ 'ਚ ਖੂਬੀਆਂ A to Z ਪੂਰੀਆਂ।
ਹਾਂ, ਵੇਲ, ਹਾਈਟ, ਕੁੰਡਾ ਸਿੰਘ ਆ, ਨਾਲ ਦੀ ਨਾਲ ਤੋਰਦੀ ਵੀਰੇ।
ਹਾਂਜੀ, ਤੋਰ ਕੇ ਦਿਖਾਵਾਂ।
ਕਹਿਣ ਨੂੰ ਬਾਈ ਕਹਿੰਦਾ ਆਪਾਂ ਕਹਿ ਦੇ ਕਿ ਬਈ 15 ਕਿਲੋ ਆ, 16,
ਜੇ ਬਾਈ ਝੱਗ ਵਾਲਾ ਕਹਿਣਾ ਹੋਵੇ ਤਾਂ 15-16 ਕਿਲੋ ਕੀ ਬਾਲਟੀ ਬਾਹਰ ਮਾਰੂ, ਪਰ ਨਹੀਂ, 13 ਕਿਲੋ ਕੰਡੇ ਵਾਲਾ।
13 ਕਿਲੋ ਕੰਡੇ ਤੇ ਚੜਾ ਦਾਂਗੇ ਆਪਾਂ ਕੰਡੇ।
ਪਰ ਇਹ ਝੋਟੀ ਨੇ ਬਈ ਵਾਲਾ ਨਹੀਂ, 15 ਪਲੱਸ ਦੁੱਧ ਦੇਣਾ। ਜਿੱਦਣ ਕੜ ਕੁੜ ਚੱਲ ਗਿਆ ਝੋਟੀ ਦੀ ਤੇ ਇਹਨੇ 15 ਪਲੱਸ ਹੀ ਜਾਣਾ।
ਵੇਲ ਵੂਲ ਚੰਗੀ ਆ ਹਨਾ ਜੀ।
ਬਹੁਤ ਜ਼ਿਆਦਾ ਚੰਗੀ ਝੋਟੀ ਦੀ ਵੇਲ ਪਤਲੀ ਪਿੰਡੇ ਦੀ।
ਬਾਕੀ HF ਗਾਈਆਂ ਵਰਗਾ ਹਵਾਨਾ ਇਹਦਾ, ਫਿਟਨੈਸ ਵਾਲਾ ਸੋਹਣਾ,
ਹਾਂਜੀ, ਥਣ ਥੁਣ ਬਹੁਤ ਚੰਗਾ ਸਿੱਟਦੀ ਆ ਬਈ ਪਸਮਾ ਕੇ।
ਮੁੱਠੀ ਵਾਲਾ ਥਣ ਆ, ਪੂੜ ਸ਼ੰਕ ਭੂਰਾ ਵੀ ਨਹੀਂ ਤੇ ਸਹੀ ਗੱਲ ਹੈ ਜੀ।
ਹਾਂ, ਆ ਸਿੰਗ ਮੂੰਹ ਦੀ ਬਹੁਤ ਸੋਹਣੀ ਝੋਟੀ, ਠੰਡੀ ਸੀਲ ਆ ਬਾਈ, ਜਿਹੜੀ ਮੇਨ ਗੱਲ ਆ।
ਕੀਮਤ ਫਿਰ ਸਾਰਿਆਂ ਦੀ ਫੋਨ ਤੇ ਰਹਿਣ ਵਾਲੀ ਆ, ਤੇ ਪਰ ਹੋਊਗੀ ਜਾਇਜ਼ ਜੀ।
ਕੀਮਤ ਬਾਈ ਫੋਨ ਤੇ ਰਹੂਗੀ। ਹਾਂਜੀ, ਜਾਇਜ਼ ਬਾਈ, ਬਸ ਜਾਇਜ਼, ਕੋਈ ਆਪਣਾ ਵੇਚਣ ਵਾਲਾ ਕੰਮ ਕੋਈ ਉਵੇਂ ਨਹੀਂ ਕਿ ਹਾਂ ਕੱਲੀਆਂ ਦਿਖਾਉਣ ਨੂੰ ਪਾਈ ਆ।
ਠੀਕ ਆ, ਠੀਕ ਆ। ਜਿਹੜਾ 2 ਨੰਬਰ ਨਗ ਆ ਗਿਆ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਸੂਆ ਪਹਿਲਾ ਬਾਈ।
ਠੀਕ ਆ। ਇਹ ਵੀ ਸੂਈ ਵੀ ਹੈ ਜੀ?
ਇਹ ਵੀ ਸੂਈ ਵੀ ਆ ਬਾਈ, ਇਹ ਪਰਸੋਂ ਸੂਈ ਆ ਜੀ।
ਬੱਚਾ ਕੀ ਦਿੱਤਾ ਜੀ?
ਬੱਚਾ ਇਹਦੇ ਮਗਰ ਕੱਟੀ ਆ ਜੀ।
ਜੇਰ ਕੰਪਲੀਟ ਪੈ ਗਈ ਹੈ?
ਇੱਕ ਨੰਬਰ ਡਾਨਾ ਬਾਈ।
ਕਿੰਨਾ ਬੋਲਾ ਚਵਾਈ ਕਰਾ ਦੂ ਜੀ?
ਮੰਨ ਕੇ ਚੱਲੋ ਇਹਦੇ ਥੱਲੇ ਹੁਣ ਬਾਈ 7-8 ਕਿਲੋ ਬੋਲਾ ਨੈਟ ਰੈਡੀ ਹੋਊਗਾ।
ਸਟਾਰਟਿੰਗ ਆ।
ਸਟਾਰਟਿੰਗ ਐਵੇਂ ਮੈਂ ਤੁਹਾਨੂੰ 10-12 ਕਿਲੋ ਕਹੀ ਜਾਵਾਂ, ਪਰ ਝੋਟੀ ਨੇ ਵਧੀਆ ਅੱਜ ਤੋਂ ਜਦੋਂ ਕੜ ਕੁੜ ਚੱਲ ਗਿਆ 10 ਕਿਲੋ 11 ਕਿਲੋ ਵਧੀਆ ਕੰਡੇ ਵਾਲਾ ਦੁੱਧ
ਕਿਉਂਕਿ ਹਾਈਟ ਵੀ ਨਾਰਮਲ ਆ, ਕੋਈ ਬਾਹਲੀ ਵੱਡੀ ਮੰਨ ਕੇ ਨਾ ਆਵੇ।
ਨਹੀਂ, ਦਰਮਿਆਨੀ ਆ ਬਾਈ, ਐਂ ਨੀ ਹੈਗਾ ਕੋਈ ਐਵੇਂ ਸਪੈਦੇ ਜਿੱਡੀ ਆ।
ਦਰਮਿਆਨੀ ਹਾਈਟ। ਹਾਂ ਹਾਂ
ਸਪੈਦਾ ਕਿੱਡਾ ਹੋਵੇ ਉਹਦੀ ਛਾਂ ਨਹੀਂ ਹੁੰਦੀ। ਝੋਟੀ ਦੇ ਅੰਗ ਪੈਰ ਬਹੁਤ ਚੰਗੇ, ਗਾਂਹ ਨੂੰ ਝੋਟੀ ਨੇ ਪੂਰੀ ਵਧੀਆ ਬਣ ਜਾਣਾ।
ਸਹੀ ਗੱਲ।
ਵੇਲ ਬਥੇਰੀ ਝੋਟੀ ਦੀ।
ਵਾਧੇ ਵਾਲੀ ਚੀਜ਼ ਆ ਜੀ। ਵਾਧੇ ਵਾਲੀ ਚੀਜ਼ ਆ, ਹੁੰਦੇ ਸੂਏ ਨੂੰ ਵਧੂਗੀ।
ਪੱਧਰ ਲੇਵੇ ਦੀ ਆ। ਹਾਂਜੀ।
ਹਾਂ, ਤੋਰ ਦੀ ਵੀਰੇ। ਬਾਈ ਕਹਿੰਦਾ ਬਾਹਲਾ ਨੀਗਾ ਬਾਈ, 10 11 ਕਿਲੋ ਤਾਂ ਪਿਆ ਹੀ ਜਾਊਗੀ।
ਹਾਂ, ਖੁੱਲਾ ਡੁੱਲਾ ਦੇਈ ਜਾਊਗੀ। ਐਵੇਂ ਮੈਂ ਕਹਿੰਦਾ 15 16 ਕਿਲੋ ਕੱਢੂਗੀ।
7 ਕਿਲੋ ਤਾਂ ਬੌਲੀ ਵੀ ਆ। ਆਪਾਂ ਹਰੇਕ ਮਗਰ ਕਹਿ ਦਈਏ ਬਈ 15 ਪਿਆ ਜੂ, ਉਹਦਾ ਫਾਇਦਾ ਵੀ ਨਹੀਂ ਕੋਈ, ਕਿਉਂਕਿ ਜਿਹਨੇ ਖਰੀਦ ਕਰਨੀ ਆ ਉਹ ਵੀ ਵੀਰ ਸਮਝਦਾਰ ਆ।
ਬਾਕੀ ਡੰਗ ਦਾ ਡੰਗ ਆ ਬਾਈ, ਕੋਈ ਐ ਦੁੱਧ ਨਹੀਂ ਰੋਕਿਆ ਇਹਨਾਂ ਦਾ ਇੱਕ ਟਾਈਮ ਦਾ।
ਠੀਕ ਆ।
ਡੰਗ ਦੇ ਡੰਗ ਆ।
ਠੀਕ ਆ, ਟਾਈਮ ਟੂ ਟਾਈਮ ਆਏ, ਸਪੈਸ਼ਲ ਨਹੀਂ ਆਪਾਂ ਵੀਡੀਓ ਵਾਸਤੇ ਬਈ ਤਿਆਰ ਕੀਤਾ ਪਸ਼ੂ।
ਹਾਂਜੀ, ਜਮਾ ਟਾਈਮ ਟੂ ਟਾਈਮ। ਨਾ ਨਾ ਨਾ,
ਬਾਕੀ ਸੋਹਣਾ ਮੁੱਠੀ ਵਾਲਾ ਥਣ,
ਤਿਆਰ ਕੀਤਾ ਹੁੰਦਾ ਤਾਂ ਇਹਨਾਂ ਦੇ ਝਾਂਜਰਾਂ ਝੁੰਝਰਾਂ ਪਾਈਆਂ ਹੁੰਦੀਆਂ, ਬਸ ਜਿਵੇਂ ਸੀ ਉਵੇਂ ਆਪਾਂ ਦਿਖਾਈਆਂ ਲਾਇਆ ਹੁੰਦਾ।
ਸੁਰਖੀ ਪਾਊਡਰ ਲਾਇਆ ਹੁੰਦਾ। ਠੀਕ ਆ। 3 ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਸੂਆ ਦੂਜਾ ਬਾਈ ਝੋਟੀ ਦਾ ਜੀ।
ਹਾਂ, ਇਹ ਗੱਭਣ ਆ ਜੀ।
ਇਹ ਗੱਭਣ ਆ ਜੀ। ਹਾਂਜੀ, ਇਹ ਗੱਭਣ ਆ ਜੀ।
ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਇਹਦਾ ਹਜੇ ਪਿਆ ਬਈ ਹਫਤਾ, ਖੁੱਲਾ ਡੁੱਲਾ ਲੈ ਜੂਗੀ।
ਖੁੱਲਾ ਡੁੱਲਾ ਲੈ ਜਾਓ ਜੀ।
ਹਾਂਜੀ, ਤੇ ਝੋਟੀ ਸਿਰ ਮੂੰਹ ਦੀ ਬਹੁਤ ਸੋਹਣੀ ਆ।
ਠੀਕ ਹੈ ਵੀਰੇ। ਕਿੰਨਾ ਕੁ ਪਿਆ ਜੂ ਕਰਮ ਵਾਲੀ?
ਪਲੂਨ ਦਾ ਬਾਈ ਇਹਨੇ 16-17 ਕਿਲੋ ਦੁੱਧ ਦਿੱਤਾ।
ਪਿੱਠ ਪੂੜੇ ਦੀ ਚੰਗੀ ਆ ਹਨਾ।
ਬਹੁਤ ਵਧੀਆ ਵੱਡੀ ਬਥੇਰੀ ਹੈ ਝੋਟੀ ਸਾਰਾ ਪੂਰੀ
ਕੱਦ ਵਜਨ ਦੀ ਵੀ ਚੰਗੀ ਆ। ਇਹ ਵੀ ਤੋਰਦੀ ਵੀਰੇ। ਸੋਹਣਾ ਫਿਟਨੈਸ ਵਾਲਾ ਹਵਾਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਚੰਗੀ ਚੀਜ਼ ਆ।
ਬਥੇਰਾ ਲੇਵਾ ਬਥੇਰਾ ਲਾਊਗੀ ਬਾਈ ਝੋਟੀ। ਲੰਮੀ ਲੰਮੀ ਕੱਦ ਕਾਠ ਬਥੇਰਾ ਝੋਟੀ ਦਾ ਬਾਈ।
ਠੀਕ ਹੈ ਵੀਰੇ। ਬਾਕੀ ਗੋਲ ਸਿੰਗੀ ਆ ਜੀ, ਮੁੱਠੀ ਵਾਲਾ ਥਣ, ਵਜਨ ਵਜੂਦ ਪੂਰਾ ਚੰਗਾ ਜੀ।
ਹਾਂਜੀ,
ਸਮਾਂ ਜ਼ਰੂਰ 2-4 ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ, ਕਿਉਂਕਿ ਜੇ ਤਾਂ ਵੀਰੇ ਪਸ਼ੂ ਜੀ ਲਾ ਜੇ ਤਾਂ ਵੱਧ ਦਿਨ ਲੈ ਜਾਂਦਾ।
ਜੀ ਜੂ ਲਾ ਕੇ ਲੱਗਿਆ ਹੋਇਆ ਝੋਟੀਆਂ ਦਾ ਬਾਈ, ਰਾਸ਼ਨ ਖਾਈ ਜਾਂਦੀ ਆ, ਲੱਗ ਹੀ ਜਾਂਦਾ, ਇੱਕ ਅੱਧਾ ਦਿਨ ਵੱਧ ਹੀ ਲੈ ਜਾਂਦੀ ਆ।
ਲੱਗ ਹੀ ਜਾਂਦੇ, ਲੈ ਹੀ ਜਾਂਦੇ ਜੀ।
ਹਾਂਜੀ,
ਪਰ ਦੁੱਧ ਕਰਮ ਵਾਲੀ ਚੰਗਾ ਪਿਆ ਜੂ।
ਇਸ ਵਾਰੀ ਵਧੀਆ 16-17 ਕਿਲੋ ਕੱਢੀ ਜਾਊਗੀ, ਐਵੇਂ ਮੈਂ 20 ਕਿਲੋ ਕਹਾਂ, 15 ਪਲੱਸ ਦੁੱਧ ਦਊਗੀ।
ਠੀਕ, 15 ਪਲੱਸ ਦੇ ਦੂ।
ਆਹ ਪਹਿਲਣ ਆ ਬਾਈ ਝੋਟੀ।
ਇਹ ਨਗ ਆ ਗਿਆ ਵੀਰੇ 4 ਨੰਬਰ, ਇਹਦਾ ਬੱਚਾ ਹਜੇ, ਤੇ ਹਾਈਟ ਦੀ ਗੱਲ ਕਰਕੇ ਸਾਰਿਆਂ ਨਾਲੋਂ ਵੱਡੀ ਆ ਹਨਾ, ਸਾਰਿਆਂ ਨਾਲੋਂ ਵੱਡੀ
ਹਾਂਜੀ, ਇਹ ਦੋ ਦੰਦ ਆ ਝੋਟੀ ਪਲੂਣ ਦੀ। ਹਾਂਜੀ, ਮੇਰੇ ਬਰਾਬਰ ਸਾਰਿਆਂ ਨਾਲੋਂ ਵੱਡੀ ਆ ਬਾਈ। ਹਜੇ ਦੇ ਦਿਨ ਵੀ ਪਏ ਆ, ਮੰਨ ਕੇ ਚੱਲੋ 10-12 ਦਿਨ ਪਏ ਝੋਟੀ ਦੇ।
ਖੁੱਲੇ ਲੈ ਜੂ ਹਜੇ।
ਹਾਂਜੀ, ਪਏ ਆ ਇਹਦੇ।
ਠੀਕ ਹੈ ਵੀਰੇ। ਮੁੱਠੀ ਵਾਲਾ ਥਣ, ਮੰਨ ਕੇ ਚੱਲੋ ਬਈ ਇੱਕ ਹਿਸਾਬ ਦਾ ਸਟਾਰਟ ਕੀਤਾ ਹਵਾਨਾ, ਪਰ ਬਰੀਕੀਆਂ ਵਾਲੀਆਂ ਝੋਟੀ 'ਚ ਹਨਾ।
ਇਹ ਤਾਂ ਸਟਾਰਟਿੰਗ ਹੀ ਕੀਤਾ ਬਾਈ ਲੇਵਾ ਲਾਉਣਾ ਝੋਟੀ ਨੇ। ਝੋਟੀ ਬਣੂ ਬਥੇਰੀ, ਝੋਟੀ ਨਸਲ ਬਥੇਰੀ ਆ ਝੋਟੀ ਦੀ। ਹਾਂਜੀ
ਗੋਲ ਸਿੰਗੀ ਆ, ਬੇਲ ਚੈੱਕ ਕਰ ਲਓ, ਹਾਈਟ ਚੈੱਕ ਕਰ ਲਓ। ਦੋ ਦੰਦ ਬੱਚੇ ਦਾ ਐਡਾ ਕੱਦ ਕਿਤੇ ਹੀ ਮਿਲਦਾ, ਚੌੜਾ ਪਿੱਠ ਪੂੜਾ। ਦਿਨ 10 ਤੋਂ 12 ਲੈ ਜੂ, 15 ਹੀ ਮੰਨ ਕੇ ਚਾਹੇ ਤੁਸੀਂ ਆ ਜਾਓ ਜੀ। ਤਿਆਰੀ ਸੋਹਣੀ ਕਰਦੀ ਆਉਂਦੀ ਹੈ, ਸ਼ੁਰੂ ਕਰਤੀ। ਹਵਾਨਾ ਬੈਕ ਸਾਈਡ ਨੂੰ ਵੀ ਚੰਗਾ ਕੱਢੂਗੀ।
ਹਾਂਜੀ,
ਮੈਂ ਤੁਹਾਨੂੰ ਬੈਕ ਸਾਈਡ ਨੂੰ ਢਿੱਲ ਦਿਖਾਉਣਾ ਹਵਾਨੇ 'ਚ, ਚੈੱਕ ਕਰ ਸਕਦੇ ਹੋ।
ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ।
ਬਾਈ 15 ਪਲੱਸ ਦੁੱਧ ਦਊ ਕੱਟੀ, ਜਿਵੇਂ ਜਿਹੜੇ ਹਿਸਾਬ ਦਾ ਕੱਟੀ ਦੀ ਕੱਦ ਕਾਠ ਆ ਬਥੇਰਾ ਤੇ 15 ਪਲੱਸ ਖੁੱਲਾ ਡੁੱਲਾ ਦੁੱਧ ਦਊਗੀ ਝੋਟੀ।
ਚੰਗੇ ਰਿਕਾਰਡ ਵਾਲੀ ਆ। ਠੀਕ ਹੈ ਵੀਰੇ। ਤੇ ਕਿਸੇ ਦਾ ਕੋਈ ਕਿਸੇ ਦਾ ਕੋਈ ਸੀਮਨ ਰਿਕਾਰਡ ਮਿਲਿਆ ਆਪਾਂ ਨੂੰ?
ਸੁਨੱਖੀ ਬਥੇਰੀ ਆ, ਨਿੱਕਾ ਜਿਹਾ ਮੂੰਹ ਆ ਬਾਈ। ਨਹੀਂ ਬਾਈ, ਐਵੇਂ ਕਹੀਏ ਕਿਸੇ ਦਾ ਨਹੀਂ ਮਿਲਿਆ।
ਜਿਹਦਾ ਹੋਇਆ ਉਹਦਾ ਦੱਸ
ਇਹਨਾਂ ਦਾ ਦੋਨਾਂ ਦਾ ਪੁੱਛ ਕੇ ਦੇ ਸਕਦੇ ਆ, ਕਿਉਂਕਿ ਆਪਣੇ ਮਿੱਤਰ ਤੋਂ ਆਈਆਂ।
ਹੈ ਚੰਗੀ ਆ।
ਹਾਂਜੀ।
ਠੀਕ ਆ, ਹੈ ਚੰਗੀ ਆ।
ਹਾਂਜੀ।
ਨਗ ਆ ਗਿਆ 5 ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਦੂਜੇ ਸੂਏ ਬਾਈ ਝੋਟੀ।
ਇਹ ਦੂਜੇ ਸੂਏ ਆ। ਇਹ ਗੱਭਣ ਆ ਕਿ?
ਇਹ ਵੀ ਗੱਭਣ ਆ ਬਾਈ।
ਠੀਕ ਆ, ਕਿੰਨਾ ਕੁ ਹਫਤਾ ਖੁੱਲਾ ਲੈ ਜੂ।
ਹਫਤਾ ਪਿਆ ਖੁੱਲਾ ਡੁੱਲਾ ਝੋਟੀ ਦਾ।
ਢਿੱਲ ਢੁੱਲ ਬਹੁਤ ਪਈ ਆ ਹਜੇ ਤਾਂ ਹਵਾਨੇ 'ਚ, ਹਨਾ?
ਥਣੋਂ ਬਥੇਰੀ ਝੋਟੀ ਬਾਈ।
ਬੈਕ ਸਾਈਡ ਨੂੰ ਹਵਾਨਾ ਚੈੱਕ ਕਰ।
ਆ ਜਿਹੜੀ ਗੱਲ ਆ, ਪੱਟਾਂ 'ਚ ਲੇਵਾ ਝੋਟੀ ਦੇ, ਥਣ ਥੁਣ ਬਹੁਤ ਚੰਗਾ ਲੱਗਿਆ।
ਥਣ ਥੁਣ ਪੂਰਾ ਚੰਗਾ, ਸਹੀ ਗੱਲ ਆ।
ਬਾਕੀ ਝੋਟੀ ਐਨ ਪੂਰੀ ਕਾਲੀ ਸ਼ਾਹ।
ਗੋਲ ਸਿੰਗੀ ਆ।
ਕਹਿੰਦਾ ਐਵੇਂ ਉਹ ਫਲੀ ਬਾਦਸ਼ਾਹ ਦੀ ਉਹਦੀ ਆ ਕਿ ਨਹੀਂ, ਜਿਹੜਾ ਪਤਾ ਆਪਾਂ ਨੂੰ ਉਹ ਦੱਸਾਂਗੇ।
ਉਹਦਾ ਦੱਸਾਂਗੇ।
ਸਿੰਗੀ ਇਹਦੀ ਸਨੱਖਪਣਾ ਬਹੁਤ ਆ ਝੋਟੀ
ਹਾਂ, ਕਹਿਣ ਨੂੰ ਕਹਿ ਦਿੰਦੇ ਬਈ ਇਹ ਫਲਾਨੇ ਸੀਮਨ ਦੀ ਆ ਜੀ, ਇਹਦੀ ਮਾਂ ਇੰਨੇ ਕਿਲੋ ਦਿੱਤੀ ਆ, ਉਹਦਾ ਫਾਇਦਾ ਨਹੀਂ ਕੋਈ। ਪਰ
ਵਧੀਆ ਖੁੱਲਾ ਡੁੱਲਾ 15-16 ਕਿਲੋ ਦੁੱਧ ਦੇ ਦੂ।
ਬਰੀਕੀਆਂ ਚੰਗੀਆਂ ਨੇ ਇਹਦੇ ਚ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ, ਗੋਲ ਸਿੰਗੀ ਆ, ਪਿਓਰ ਮੁਰਾ ਚ ਹੀ ਪੈਂਦੀ ਆ ਜੀ।
ਸਿੱਧੀ ਬਹੁਤ। ਸਿੰਗ ਮੂੰਹ ਦੀ ਬਥੇਰੀ।
ਗਿਣਤੀ ਦੇ ਵਾਲ ਹੀ ਚਿੱਟੇ ਆ ਪੂਛ ਚ, ਹਨਾ ਬਾਈ?
ਬਾਕੀ ਕਾਲੀ ਆ ਸਾਰੀ।
ਲਓ ਜੀ, ਚੈੱਕ ਕਰੋ, ਸਿੰਗੀ ਬਾਹਲੀ ਗੋਲ ਆ, ਹਨਾ?
ਸੁਨੱਖੀ ਬਥੇਰੀ।
ਸਨੱਖ ਪੁਣਾ ਚੰਗਾ ਜੀ। ਠੀਕ ਹੈ ਵੀਰੇ, ਦਿਨ ਜ਼ਰੂਰ ਗਾਂਹ ਪਿਛਾਂਹ ਹੋ ਸਕਦੇ ਆ। ਤੇ ਨਗ ਆ ਗਿਆ ਆਪਣਾ ਵੀਰੇ 6 ਨੰਬਰ ਜੀ।
ਇਹ ਸੂਈ ਵੀ ਆ ਬਾਈ।
ਇਹ ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਅੱਜ ਹੋ ਗਏ 8-9 ਦਿਨ ਹੋ ਗਏ।
ਬੱਚਾ ਕੀ ਹੈ ਜੀ?
ਇਹਦੇ ਮਗਰ ਕੱਟਾ ਜੀ।
ਇਹਦੇ ਮਗਰ ਕੱਟਾ ਜੀ। ਜੇਰ ਦੇ ਸਾਫ ਆ?
ਸਹੀ ਬਾਈ ਹਾਂਜੀ, ਇੱਕ ਨੰਬਰ। ਸਹੀ ਦੂਜਾ ਸੂਆ ਕਹਿਣ ਨੂੰ।
ਥੋੜੇ ਜਿਹੇ ਸਾਂਭੇ ਨਹੀਂ।
ਕਿਸੇ ਇਹ ਆਈ ਆ ਬਾਈ ਜਮਾਂ ਦਰਮਿਆਨੇ ਘਰੋਂ, ਇੱਥੇ ਕੱਲੀ ਵਿਚਾਰੀ ਉਹਨਾਂ ਕੀ ਥਾਂ ਸੀ ਜਿੱਥੋਂ ਖੋਲੀ ਆ।
ਅੱਛਾ, ਪੂਰੀ ਪੂਰੀ ਜੇ ਖੜੀ ਸੀ।
ਆਪਣੇ ਕੋਲ ਹੀ ਆ ਕੇ ਝੋਟੀ ਪੂਰੀ ਆ ਤੁਰਨ ਫਿਰਨ ਲੱਗੀ ਆ।
ਜਿਵੇਂ ਖੜੀ ਜੇ ਬਾਹਲੀ ਰਹੀ ਆ, ਹਨਾ?
ਬਾ ਉਹਨਾਂ ਕੀ ਸੀ, ਜਿੰਨੇ ਕੁ ਚਿਰ ਬਹਿ ਸਕੇ ਉਹਨਾਂ।
ਹਾਂ, ਪੂਰਾ ਪੂਰਾ ਥਾਂ ਜਿਹਾ ਹੀ ਸੀਗਾ।
ਝੋਟੀ ਵੱਡੀ ਵੱਡੀ ਬਥੇਰੀ ਸੀ, ਸਾਂਭ ਪੱਖੋਂ ਵਿਚਾਰੀ ਰਹਿ ਗਈ ਕੱਲੀ।
ਠੀਕ ਆ ਵੀਰੇ।
ਇਹ ਥੱਲੇ ਹੁਣ ਵਧੀਆ 9-10 ਕਿਲੋ ਐਨ ਦੁੱਧ ਹੋਊ ਕੰਡੇ ਵਾਲਾ।
ਬੱਚਾ ਵੀ ਕੱਟੀ ਮਿਲ ਜਾਣੀ ਹੈ ਨਾ ਨਾਲ?
ਨਹੀਂ, ਕੱਟਾ ਬਾਈ।
ਕੱਟਾ ਜੀ ਇਹਦੇ ਮਗਰ। ਠੀਕ ਆ, ਇਹਦੇ ਮਗਰ ਕੱਟਾ ਜੀ। ਠੀਕ ਆ, 9-10 ਕਿਲੋ ਜਾਨੀ ਤਿਆਰ ਆ।
ਤਿਆਰ ਆ, ਹਾਂਜੀ।
ਜੇ ਸੇਵਾ ਵੱਧ ਗਈ ਵੱਧ ਜੂ, ਕੱਦ ਵੱਡ ਦੀ ਪੂਰੀ ਚੰਗੀ ਆ।
ਬਰੀਕੀਆਂ ਜਾਂ ਝੋਟੀ ਨੂੰ। ਸੇਵਾ ਪੱਖੋਂ ਹੀ ਵਿਚਾਰੀ ਖੁੰਝੀ ਵੀ ਸੀ ਜਿਹੜੀ ਗੱਲ ਆ, ਹੁਣ ਆਪਣੇ ਕੋਲ ਝੋਟੀ ਨੇ ਦੁੱਧ 10 ਕਿਲੋ ਕਰ ਲਿਆ, ਵੱਧ ਵੀ ਜਾਣਾ ਬਈ ਹੋਰ 2-4 ਦਿਨਾਂ ਚ ਇਹਨੇ ਹੋਰ ਵੀ।
ਸਹੀ ਗੱਲ ਹੈ ਜੀ। ਠੀਕ ਆ।
ਫਿਟਨੈਸ ਬਹੁਤ ਲੇਵੇ।
ਫਿਟਨੈਸ ਬਹੁਤ ਆ ਜੀ। ਤੇ ਬਾਕੀ ਹੁਣ ਆਪਾਂ ਇਹਨਾਂ ਬਾਈਆਂ ਨੂੰ ਵਹਿੜਾ ਦਿਖਾ ਦਿੰਨੇ ਆ। ਆਜੋ ਜੀ। 7 ਨੰਬਰ ਨਗ ਵਹਿੜ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਸੂਆ ਦੂਜਾ ਬਾਈ।
ਕੱਦ ਕਾਠ ਬਾਹਲਾ ਵੱਡਾ ਹੈ ਨਾ ਬਾਈ?
ਚੌੜੀ ਚੂੜੀ ਬਹੁਤ, ਦੋ ਗਾਈਆਂ ਵਰਗੀ ਵਹਿੜ ਕੱਲੀ ਆ।
ਦੋ ਗਾਈਆਂ ਵਰਗੀ ਆ।
ਕੱਲੀ ਹੋਈ ਵਹਿੜ ਸੀ ਬਾਈ ਬੰਦਿਆਂ ਕੋਲੇ।
ਠੀਕ, ਸ਼ੌਂਕ ਨਾਲ ਹੀ ਪਾਲੀ ਵੀ ਆ।
ਐਵੇਂ ਕਹਿੰਦਾ ਮੈਂ ਫਾਰਮ ਚੋਂ ਲਈ ਆ, ਪਰ ਫਾਰਮ ਨਾਲੋਂ ਵੀ ਬੰਦੇ ਕੋਲੇ ਅਰੇਂਜਮੈਂਟ ਇੰਨਾ ਕੁ ਵਧੀਆ, ਇੱਕ ਹੀ ਅਖੀਰਲੀ ਵਹਿੜ ਰਹਿ ਗਈ ਸੀ। ਪੰਜ ਛੇ ਵਹਿੜਾਂ ਅੱਗੇ ਸੀ, ਉਹ ਸਾਰੀਆਂ ਮੈਂ ਲੈ ਆਈ।
ਠੀਕ ਆ।
ਬੰਦੇ ਹੁਣ ਆਪਦੇ ਬੱਚਿਆਂ ਕੋਲੇ ਚੱਲੇ ਕੈਨੇਡਾ ਅਗਲੇ ਮਹੀਨੇ।
ਠੀਕ ਆ।
ਬਸ ਇਹ ਵਹਿੜ ਤਾਂ ਹੀ ਵੇਚ ਗਏ।
ਠੀਕ ਆ।
ਤੇ ਮੰਨ ਲਾ ਕਿ ਕਿੰਨਾ ਵਹਿੜ ਨੂੰ ਰਾਸ਼ਨ ਖਵਾਇਆ ਹੋਣਾ, ਕੱਲੀ ਦਾਣੇ ਤੇ ਵਹਿੜ ਪਲੀ ਹੈ, ਕੋਈ ਇਹਨੂੰ ਚਾਰ ਨਹੀਂ ਪੈਂਦਾ।
ਦੱਸਦੀ ਹੈ, ਦਿਸਦੀ ਹੈ ਬਾਈ, ਚੈੱਕ ਕਰੋ।
ਚਾਰ ਇਹਨੂੰ ਕੋਈ ਨਹੀਂ ਪਿਆ, ਆਪਾਂ ਕਹਿੰਦੇ ਚਾਰ ਤੇ ਏਡੀ ਮੋਟੀ ਕੀਤੀ ਨਾ ਯਾਰ, ਕੱਲਾ ਦਾਣਾ।
ਤਿਆਰੀਆਂ 'ਚ ਹੀ ਆ ਹੁਣ?
ਹਾਂ ਬਾਈ, ਇਹ ਸੂਣ ਦੀਆਂ ਤਿਆਰੀਆਂ 'ਚ ਹੀ, ਆਪਣੇ ਕੋਲ ਅੱਜ ਹੀ ਆਈ ਸੀਗੀ।
ਠੀਕ ਆ।
ਤੇ ਵੈਸੇ ਵੀ ਦਿਨ ਪੂਰੇ ਹੀ ਸੀ ਵਹਿੜ ਦੇ। ਤੇ ਮੈਨੂੰ ਇਹ ਸੀਗਾ ਕਿ ਚੱਲ ਇੱਕ ਅੱਧਾ ਦਿਨ ਕੱਢ ਕੇ ਠੀਕ ਆ। ਨਹੀਂ ਜਦੋਂ ਵਹਿੜ ਨੇ ਆਪਾਂ ਨੂੰ ਪਤਾ ਹੀ ਸੂਣਾ, ਕਿਉਂਕਿ ਇਹਨੇ ਵੱਧ ਵਿਕਣਾ ਕਰਮ ਵਾਲੀ ਨੇ।
ਜਾਣੀ ਜਿਹੜਾ ਵੀਰ ਆਵੇ ਉਹ ਸੂਈ ਸਵਾਈ ਮੰਨ ਕੇ ਆਵੇ ਇਹਨੂੰ।
ਸੂਈ ਸਵਾਈ ਮੰਨ ਕੇ ਆਵੇ ਮੈਨੂੰ ਫੋਨ ਕਰਕੇ।
ਕਿਉਂਕਿ ਜਦੋਂ ਨੂੰ ਵੀਡੀਓ ਅਪਲੋਡ ਹੋਣੀ ਆ ਉਦੋਂ ਨੂੰ ਸੂ ਪਊਗੀ, ਤੁਸੀਂ ਸੂਈ ਸਵਾਈ ਮੰਨ ਕੇ ਆਇਓ।
ਪੂਰਾ ਆਪਣੇ ਕੋਲ ਨਾ ਵੀ ਥਾਂ ਪੂਰਾ ਗਿੱਲਾ ਇੱਕ ਪੂਰਾ ਤਿਲਕਣਾ।
ਬਚਾ ਕੇ ਲੈ ਕੇ ਚੱਲੀ ਕਿਉਂਕਿ ਵਹਿੜ ਨਿੱਗਰ ਆ।
ਵੱਡੀ ਬਥੇਰੀ ਆ। ਹਜੇ ਮੂਹਰੀ ਦੀ ਹਲਕਤ ਕਰਦੀ ਆ, ਉਹਦਾ ਪਟਾ ਪਾਇਆ ਹੋਇਆ ਇਹਦੇ।
ਕੀ ਰਿਕਾਰਡ ਆ ਵੀਰੇ ਇਹਦਾ?
ਬਾਈ ਪਹਿਲੇ ਸੂਏ ਵਹਿੜ ਦੇ ਦਿੱਤਾ 28 29 ਕਿਲੋ ਦੁੱਧ ਦਿੱਤਾ।
ਖੁੱਲਾ ਹੀ।
30 ਕਿਲੋ ਦੁੱਧ ਦੇ ਬਾਈ ਕਹਿੰਦਾ ਨੇੜ ਚ ਹੋਇਆ ਸੀ।
ਠੀਕ ਆ।
ਕੀ ਐਵੇਂ ਮੈਂ ਕਹਿਣ ਨੂੰ ਕਹਿੰਦਾ 35 36 ਕਿਲੋ ਦਿੱਤਾ ਪਹਿਲੇ ਸੂਏ, ਪਰ ਇਸ ਵਾਰੀ ਉਮੀਦ ਆ ਵੱਛੀ ਤੋਂ। ਮੇਰੇ ਹਿਸਾਬ ਨਾਲ ਦੇ ਤਾਂ 40 ਦੇ ਨੇੜ ਵੀ ਇਹਨੂੰ ਥੋੜਾ ਨਹੀਂ ਕੋਈ ਵਹਿੜ ਨੂੰ ਦੁੱਧ।
ਥੋੜਾ ਨਹੀਂ, ਜਿਹੜੇ ਹਿਸਾਬ ਨਾਲ ਪਲੀ ਆ ਪਲੀ ਮੰਨ ਲਾ।
ਹਾਂ ਲਾਲਾ ਸਾਹਿਬ, ਇੱਥੋਂ 2 2.5 2.5 ਫੁੱਟ ਦੀ ਪਿੱਠ ਹੋਊਗੀ ਵਹਿੜ ਦੀ।
ਇੰਨਾ ਜੇ ਪਸ਼ੂ ਤਿਆਰ ਕਰਨਾ ਹੋਵੇ ਪਤਾ ਹੀ ਨਹੀਂ ਕਿੰਨਾ ਰਾਸ਼ਨ ਖਵਾਉਣਾ ਪੈਂਦਾ।
ਬਾਈ ਰਾਸ਼ਨ ਬਹੁਤ, ਬਾਈ ਕਹਿੰਦਾ ਕਿ ਸੋਇਆਬੀਨ ਕਦੇ ਮੁੱਕਣ ਨਹੀਂ ਦਿੱਤੀ, ਨਾ ਕੋਈ ਹੋਰ ਰਾਸ਼ਨ, ਮੱਕੀ ਮੁੱਕੀ ਫੁੱਲ ਪੈਂਦੀ ਰਹੀ।
ਠੀਕ ਆ, ਠੀਕ ਆ, ਦੱਸਦੀ ਆ।
ਬਾਕੀ ਆਏ ਮੇਨ ਗੱਲ ਹੈ ਬਰੀਡ ਦੀ ਆ ਪੂਰੀ।
ਬਰੀਡ ਬਹੁਤ ਆ, ਰੇਲ ਗੱਡੀ ਜਿੱਡੀ ਆ ਹਨਾ।
ਹਾਂ, ਖੁਦ ਇਹ ਬਰੂਡ ਦੇ ਸੀਮਨ ਦੀ ਆ ਬਾਈ।
ਹਾਂ,
ਅੱਗੇ ਇਹਦੇ ABS ਦਾ ਲੱਗਿਆ ਵਾ ਸੈਕਸਡ।
ਠੀਕ ਆ, ਠੀਕ ਆ, ਜਾਣੀ ਵੱਛੀ ਹੋਊ ਮਗਰ।
ਹਾਂਜੀ, ਤੇ ਦੇਖੋ ਵੱਛੀ ਹੋਊਗੀ। ਬਾਕੀ ਕਰਮ ਵਾਲੇ ਕਿਉਂ, ਬਾਕੀ ਕੁਦਰਤ ਦੇ ਹੱਥ ਆ।
ਠੀਕ ਆ। ਬਾਕੀ ਕੁਦਰਤ ਦੇ ਹੱਥ ਆ।
ਹਾਂ, ਕੁਦਰਤ ਤੋਂ ਵੱਡਾ ਤਾਂ ਕੋਈ ਹੋਇਆ ਨਹੀਂ ਬਾਈ, ਨਾ ਅੱਜ ਤਾਈਂ ਨਾ ਕੋਈ ਹੋਊਗਾ।
ਸਹੀ ਗੱਲ ਆ।
ਪਰ ਵਹਿੜ ਜਿਹੜੀ ਚੀਜ਼ ਹੈ ਕੋਈ ਬਾ ਕਮਾਲ ਆ, ਕਿ ਐਵੇਂ ਕਹੀਏ ਬਹਿ ਕੇ ਦੇਖਣ ਵਾਲੀ ਆ।
ਦੋ ਘੜੀਆਂ ਬਹਿ ਕੇ ਵੇਖਣ ਵਾਲੀ ਚੀਜ਼ ਆ।
ਹਜੇ ਤਾਂ ਇਹ ਆਪਣੇ ਕੋਲ ਇੱਥੇ ਆਏ ਆ ਕਿ ਸੂਣ ਦੀਆਂ ਤਿਆਰੀਆਂ ਕਰਕੇ ਭੁਰਾ ਮੈਲੀ ਹੋ ਗਈ, ਐਨ ਬਰਫ ਵਾਂਗੂ ਚਿੱਟੀ, ਦੁੱਧ ਵਾਂਗੂ ਚਮਕਦੀ ਸੀ ਵਹਿੜ 'ਚ।
ਸਹੀ ਗੱਲ ਆ, ਪ੍ਰਿੰਟ ਬਾਹਲਾ ਸੋਹਣਾ ਬਾਕੀ।
ਹਾਂ, ਬੰਦੇ ਨੇ 2 ਘੰਟੇ ਲਾਏ ਖਾਸ, ਇੰਨੀ ਰੀਝ ਨਾ ਦਿੱਤੀ, ਕਹਿੰਦਾ ਨਵਾ ਕੇ ਕੋਈ ਭੇਜੂਗਾ, ਕਹਿੰਦਾ ਵੀ ਆ ਵਿੱਚ ਕਰਮ ਵਾਲੀ ਵਾਧਾ ਕਰੇ।
ਠੀਕ ਆ। ਮੈਂ ਕਿਹਾ ਕਿਤੇ ਹੀ ਮੱਥੇ ਲੱਗਦੀ ਆ ਨਾ ਬਾਈ ਐਡੀ ਵੈੜ ਤਾਂ।
ਹਾਂ, ਤੇ ਵਹਿੜ ਨੇ ਹਜੇ ਤਾਂ ਬਾਈ ਜਿਵੇਂ ਜਿਵੇਂ ਸੂਣਾ ਵਹਿੜ ਨੇ ਲੇਵਾ ਵਧੀਆ ਉਵੇਂ ਉਵੇਂ ਕੱਢੀ ਜਾਣਾ।
ਠੀਕ ਆ ਵੀਰੇ, ਤੇ ਨਗ 7 ਹੋ ਗਿਆ ਵੀਰੇ, ਤੇ 8 ਨੰਬਰ ਨਗ ਆ ਜਾਓ ਵੀਰੇ।
ਹਾਂਜੀ,
ਇਹਦਾ ਸੂਆ ਕਿੰਨਵਾਂ ਜੀ?
ਇਹਦਾ ਦੂਜਾ ਬਾਈ ਸੂਆ।
ਇਹਦਾ ਦੂਜਾ ਸੂਆ।
ਇਹ ਵਹਿੜ ਲਈ ਆਪਾਂ ਸਮਾਲ ਫਾਰਮ ਸੀ ਬੰਦੇ ਦਾ, 35 40 ਵਹਿੜਾਂ ਦੁੱਧ ਤੇ ਲਾਈਆਂ, ਡੈਰੀ ਦਾ ਕੰਮ ਆ ਆਪਦਾ।
ਠੀਕ ਆ, ਠੀਕ ਆ।
ਵਹਿੜ ਇਹ ਆਪਣੇ ਕੋਲ ਆਈ ਨੂੰ 4-5 ਦਿਨ ਹੋ ਗਏ, ਚਾਰ ਨਹੀਂ ਅੱਜ ਚੌਥਾ ਦਿਨ ਸੀ।
ਹੂੰ ਹੂੰ
2 ਦਿਨ ਤਾਂ ਵਹਿੜ ਨੇ ਜੀ ਨਹੀਂ ਲਾਇਆ ਪਹਿਲਾਂ, ਹੁੰਦਾ ਹੀ ਆ ਕਿ ਉਹ ਤਾਂ ਕੱਢੀ ਆ ਫਿਰ ਵੀ, ਪਰ ਆਈ ਵੱਜਵੀਂ ਆ ਤਾਂ ਹੀ ਇਹਨੂੰ ਕੋਈ ਦਿੱਕਤ ਨਹੀਂ ਖੜੀ ਨੂੰ, ਪਰ ਇਹ ਜੀ ਨਹੀਂ ਲਾਇਆ।
ਹੂੰ ਹੂੰ ਠੀਕ ਆ,
ਇਹ ਤੋਂ ਦੁੱਗਣਾ ਲੇਵਾ ਸੀ ਵਹਿੜ ਥੱਲੇ ਡੰਗ ਤੇ ਬਈ।
ਠੀਕ ਆ, ਠੀਕ ਆ।
ਚੋਕੇ ਲਈ ਸੀ, 27 28 ਕਿਲੋ ਦੁੱਧ ਸੀ, ਪਰ ਆਪਣੇ ਕੋ ਓਪਰਾ ਕੀਤਾ ਇਸ ਟਾਈਮ ਇਹ ਥੱਲੇ ਹੁਣ 22 23 ਕਿਲੋ ਦੁੱਧ ਹੈਗਾ ਰੈਡੀ। ਉਹ ਹਾਂ ਸੂਈ ਸਵਾਈ, ਬੱਚਾ ਮਗਰ ਇਹਦੇ।
ਸੂਈ ਸਵਾਈ ਹੈ। ਬੱਚਾ ਕੀ ਹੈ? ਬੱਚਾ ਮਗਰ 22 23 ਕਿਲੋ ਦੀ
ਕਿਉਂ ਓਪਰਾ ਕਰਕੇ ਆਪਣੇ ਕੋਲ ਘਟ ਗਈ, ਪਰ ਆਏ ਆ ਅੱਜ ਪੂਰੇ ਇਹਨੇ ਪੱਠੇ ਦੇਖ ਲਓ ਖਰਨੇ, ਸਾਰੇ ਖਾਦੇ ਪੱਠੇ ਵਹਿੜ ਨੇ।
ਆ ਜੂਗੀ ਇੱਕ ਦੋ ਦਿਨਾਂ ਚ।
2-4 ਦਿਨਾਂ ਚ ਵਹਿੜ ਬਣਾ ਕੇ ਇਹਨੇ ਪੂਰੀ ਸੋਹਣੀ ਨਿਖਰ ਆਉਣਾ ਵਹਿੜ ਨੇ।
ਵੱਡੀ ਆ ਵੈੜ, ਪੂਰਾ ਕੱਦ ਕਾਠ ਚੰਗਾ,
ਵੱਡੀ ਬਥੇਰੀ ਆ, ਸਾਰੀਆਂ ਵੱਡੀਆਂ, ਇਹ ਪੂਰੀ ਨਸਲ ਵਾਲੀ ਵਹਿੜ ਆ ਵੱਡੀ, ਦੇਖ ਲਓ ਕਿੰਨੀ ਮੇਰੇ ਨਾਲ ਨਾ ਛੋਟੀ ਕੋਈ ਨਹੀਂ, ਜਿਵੇਂ ਉਹ।
ਕੋਈ ਛੋਟੀ ਨਹੀਂ ਗੀ। ਸਹੀ ਗੱਲ, ਮਿਲਕ ਵੇਨ ਪੂਰੀ ਸਟਰੋਂਗ ਹੁੰਦੀ ਆ।
ਹਾਂ ਪੂਰੀ ਸਟਰੋਂਗ ਹੈ ਬਾਈ।
ਸਟਰੋਂਗ ਆ।
ਪਹਿਲੇ ਸੂਏ 35 ਕਿਲੋ ਦੁੱਧ ਦਿੱਤਾ ਪੂਰਾ, ਔਨ ਰਿਕਾਰਡ ਆ ਉਹਦੇ ਕੋਲੇ ਸਾਰਾ।
ਠੀਕ, ਠੀਕ ਆ।
ਹਾਂਜੀ, ਤੇ ਇਸ ਵਾਰੀ ਦੁੱਧ ਦੇ ਜਿੱਦਣ ਜੀ ਲਾ ਲਿਆ ਵਹਿੜ ਨੇ ਪੂਰਾ ਆਪਾਂ ਇਹ ਨਹੀਂ ਪਤਾ 30-32 ਕਿਲੋ ਚਵਾ ਕੇ ਤੇਰੇ ਫੇਰ ਵੀਡੀਓ ਤੇ ਬਣਾ ਕੇ ਵੇਚਾਂਗੇ।
ਠੀਕ ਹੈ ਵੀਰੇ।
ਜੇ ਕੋਈ ਐਂ ਲਊਗਾ, ਐਂ ਵੀ ਦੇ ਦਾਂਗੇ, ਕੋਈ ਗੱਲ ਨਹੀਂ।
ਠੀਕ ਆ, 8 ਨਗ ਹੋ ਗਏ। ਤੇ 9 ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਪਹਿਲਣ ਵੱਛੀ ਬਾਈ।
ਠੀਕ ਆ।
ਚਾਰ ਦੰਦ ਕਹਿੰਦੇ, ਆਪਾਂ ਦੰਦ ਦੇਖੇ ਨਹੀਂ, ਆਪਾਂ ਇਕੱਲੀ ਵੱਛੀ ਦੇਖੀ ਆ।
ਠੀਕ ਆ।
ਬਰੀਕੀਆਂ 'ਚ ਬਹੁਤ ਆ, ਕੱਲ ਸੂਈ ਆ।
ਕੱਲ ਸੂਈ ਆ।
ਮਗਰ ਵੱਛੀ ਆ, ਸੈਕਸਡ ਸੀਮਨ ਲੱਗੇ। ਵੱਛੀ ਦੇਖ ਕਿੰਨੀ ਸੋਹਣੀ ਆ। ਜਿੰਨੀ ਸੋਹਣੀ ਮਾਂ, ਉਨੀ ਸੋਹਣੀ ਵੱਛੀ ਆ।
ਬੱਚੀ ਚ ਪੂਰੀ ਟੌਪ ਕਲਾਸ।
ਪੂਰੀ ਆ, ਦੇਖ ਵੱਛੀ ਦਾ ਮੂੰਹ।
ਪ੍ਰਿੰਟ ਇਹਦਾ ਵੀ ਬੜਾ ਟੌਪ ਦਾ ਆ, ਹਨਾ?
ਮੂੰਹ ਦੇਖ ਵੱਛੀ ਦਾ, ਨਿੱਕਾ ਨਿੱਕਾ ਕੰਨ ਵਾਲਾ।
ਚੰਗੀ ਆ।
ਸੈਕਸਡ ਸੀਮਨ ਸੀ ਇਹਦੇ। ਪੂਰੀ ਡਿਟੇਲ ਆਪਣੇ ਕੋਲ ਵੈੜ।
ਫੁੱਲ ਰਿਕਾਰਡ ਮਿਲੂਗਾ।
ਪੂਰਾ।
ਕਿੰਨਾ ਕੁ ਬੋਲਾ ਤਿਆਰ ਆ?
ਬੋਲਾ ਸੁਬਾ ਬਾਈ ਦਾ ਚੋਇਆ ਸੀ 13-14 ਕਿਲੋ ਬੋਲਾ ਚੋ, ਜਮਾ ਖਾਲੀ ਕਰਤੀ ਬੂੰਦ ਬੂੰਦ।
ਠੀਕ ਆ।
ਬੈਠ ਤੋਂ ਬੈਠਿਆ ਨਹੀਂ ਜਾਂਦਾ ਹੈਗਾ। ਇੱਕ ਆਇਆ ਮੌਸਮ ਗੰਦਾ ਤਾਂ ਕਰਕੇ ਸਾਫ਼ ਕਰਤੀ।
ਮੌਸਮ ਥੋੜਾ ਜਿਹਾ ਖਰਾਬ ਆ, ਸਹੀ ਗੱਲ।
ਤੇ ਹੁਣ ਮੰਨ ਕੇ ਚੱਲੋ ਇਹਨੇ ਹਜੇ ਚੋਣ ਵਾਲੀ ਆ। ਤੇ ਮੰਨ ਕੇ ਚੱਲ ਹੁਣ 7-8 ਕਿਲੋ ਬੋਲਾ ਤਾਂ ਕੱਢੂਗੀ ਕਰਮ ਵਾਲੀ।
ਠੀਕ ਆ ਵੀਰੇ।
ਬਰੀਕੀਆਂ ਬਹੁਤ ਵੱਡੀ, ਦੇਖੋ ਕਿੱਡੀ ਸਿੱਧੀ ਬਹੁਤ ਆ।
ਸਹੀ ਗੱਲ ਆ, ਵੱਡੀ ਕੱਦ ਕਾਠ ਵਾਲੀ ਆ।
ਹਰ ਇੱਕ ਚੀਜ਼ ਜਿਹੜੀ ਪ੍ਰੋਪਰ ਹੁੰਦੀ ਆ ਆਪਣੇ, ਹਰ ਇੱਕ ਚੀਜ਼ ਜਿਹੜੀ ਕੰਪੀਟੀਸ਼ਨ ਲੈਵਲ ਤੇ ਪੂਰੀ ਆ।
ਉਹ ਪੂਰੀ ਆ, ਸਹੀ ਗੱਲ ਆ।
ਕੋਈ ਐਂ ਨੀ ਕਿਸੇ ਚੀਜ਼ 'ਚ ਕਮੀ ਆ ਵੈੜ ਪਾਸੋਂ। ਵੈੜ ਦੇ ਹਵਾਨੇ ਤੇ ਤੂੰ ਨਾੜਾਂ ਦੇ ਬਰੀਕ ਬਰੀਕ ਕਿੰਨੀ ਆਈਆਂ, ਇੱਧਰ ਅੱਗੇ ਦੇ ਪਾਸੇ ਪਾਸੇ।
ਬਾਕੀ ਚੰਗੀ ਚੀਜ਼ ਆ।
ਸਿੱਧੀ ਬਹੁਤ, ਵੱਡੀ ਬਹੁਤ ਬਾਈ, ਗਾਂਹ ਨੂੰ ਮੰਨ ਗਿਆ ਕਿੱਡਾ ਕੱਦ ਲੈ।
ਹਾਂ, ਕੱਦ ਵੱਡਾ ਲੈ, ਹਜੇ ਤਾਂ ਬੱਚਾ ਹੀ ਆ ਜੀ। ਠੀਕ ਆ ਵੀਰੇ, ਚੰਗੀ ਚੀਜ਼ ਆ, ਟੌਪ ਕਲਾਸ ਆ ਪੂਰਾ, ਚੈੱਕ ਕਰ ਸਕਦੇ ਹੋ, ਮੁੱਠੀ ਵਾਲਾ ਥਣ।
ਮੁੱਠੀ ਵਾਲਾ ਥਣ ਆ ਜਿਹੜਾ, ਫਾੜੀ ਵਾਲਾ ਲੇਵਾ। ਤੇ ਨਾੜਾਂ ਨੂੜਾਂ ਬਹੁਤ ਵੈੜ ਦੇ ਲੇਵੇ ਤੇ ਇਹਦਾ ਭਲੂਣ ਚ ਵੈੜ ਫਿਰਦੀ ਆ।
ਭਲਾ ਭੁਲਾ ਪਾਈ ਫਿਰਦੀ ਆ। ਠੀਕ ਆ।
ਪ੍ਰਿੰਟ ਬਥੇਰਾ, ਜਮਾਂ ਬਰੀਕ ਚਮੜੀ ਦੀ ਆ, ਬਾਹਲਾ ਨਹੀਂ ਭਲੂਣ ਵੱਛੀ ਹੋਈ।
ਠੀਕ ਆ।
30 ਸੇਰ ਦੁੱਧ ਦਊਗੀ।
ਠੀਕ ਆ ਵੀਰੇ। ਤੇ ਇਹ ਬੱਚਾ ਆ ਗਿਆ ਆਪਣਾ 10 ਨੰਬਰ, ਹਨਾ?
ਇੱਕ ਖੀਰੀ ਆ ਜਰਸੀ। ਹੋਰ ਖੀਰੀ ਆ।
ਬੱਚਾ ਹੀ ਆ ਖੀਰਾ, ਦੰਦ ਪਟਾਲੂ ਜੀ।
ਪਟਾਲੂ, ਪਟਾਲੂ, ਪੱਟ ਕੇ।
ਮੈਂ ਕਿਹਾ ਸਨੱਖ ਪੁਣਾ ਵਾਲਾ ਹਨਾ ਬੱਚੇ 'ਚ।
ਬਾਹੋਂ ਹੀ ਪੱਟ ਲਾ।
ਬਸ ਕੋਈ ਗੱਲ ਨਹੀਂ। ਲਓ ਜੀ, ਦੰਦ ਚੈੱਕ ਕਰਾ ਦਿੰਨੇ ਆ ਤੁਹਾਨੂੰ। ਲਓ, ਖੀਰਾ ਹੀ ਆ ਬੱਚਾ ਹਜੇ।
ਪਿਓਰ ਖੀਰਾ, ਕਹਿਣ ਦੀ ਗੱਲ, ਜਿਹੜੀ ਚੀਜ਼ ਹੋਊਗੀ ਉਹ ਕਹਿ ਕੇ ਦੱਸਾਂਗੇ।
ਠੀਕ ਆ, ਆਏਂ ਨਹੀਂਗਾ ਬਾਈ।
ਹਵਾ ਕਰੀ ਜਾਊਗੀ, ਖੀਰੀ ਆ ਉਹ ਆ।
ਗਾਹਕ ਮੁੜ ਆਊਗਾ ਹਜੇ। ਠੀਕ ਆ।
ਇਹ ਵੱਛੀ ਕੱਲ ਆਈ ਆ।
ਠੀਕ ਆ।
ਵੱਛੀ ਨੇ ਪੱਠੇ ਪੁੱਠੇ ਖਾਦੇ, ਪਾਣੀ ਪੂਣੀ ਨਹੀਂ ਹਜੇ ਪੀਤਾ।
ਠੀਕ ਆ ਜੀ।
ਤੇ ਹਜੇ ਓਪਰਾ ਓਪਰਾ ਕਰਕੇ ਕਰਿਆ ਵੱਛੀ ਨੇ ਇਹਦੇ।
ਠੀਕ ਆ।
15 ਤਰੀਕ ਨੂੰ ਦਿਨ ਪੂਰੇ ਆ।
ਹਜੇ?
ਹਾਂ।
ਠੀਕ ਆ। ਕੋਈ ਬਣ ਕੇ ਤਿਆਰ ਹੋਊਗੀ ਜੀ। ਠੀਕ ਹੈ ਵੀਰੇ, ਨਗੀਨਾ ਪੀਸ ਹੀ ਕਹਿ ਸਕਦਾ, ਕੋਈ ਜਰਸੀ ਦਾ ਸ਼ੌਂਕ ਰੱਖਦਾ ਹੋਵੇ ਵੀਰੇ, ਜਰਸੀ ਦਾ ਤੋਹਫਾ ਹੀ ਆ। ਬਾਕੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਫੁੱਲ ਸੰਭੀ ਪਲੀ ਆ, ਫੁੱਲ ਹੀ ਚਮਕ ਦਮਕ ਵਾਲੀ ਆ। 15 ਤਰੀਕ ਨੂੰ ਇਹਦੇ ਦਿਨ ਪੂਰੇ ਆ, ਬਾਕੀ ਦਿਨ ਵੱਧ ਘੱਟ ਹੋ ਸਕਦੇ ਆ, ਪਰ ਚੀਜ਼ ਬਹੁਤ ਚੰਗੀ ਆ ਜੀ। ਠੀਕ ਹੈ ਵੀਰੇ।
ਤੇ ਇਹ ਦੂਣ ਵਾਲੀ ਵਹੀ ਕੱਲ ਆਈ ਜਦੋਂ। ਇਹ ਵੱਛੀ ਓਪਰੇ ਚ ਜਾ ਕੇ, ਅੱਜ ਹੁਣ ਪੱਠੇ ਖਾਦੇ ਆ, ਰਾਤ ਨੂੰ ਪਾਣੀ ਪੂਣੀ ਹੌਲੀ ਹੌਲੀ ਪਿਆਵਾਂਗੇ।
ਠੀਕ ਆ।
ਕੱਲ ਨੂੰ ਵੱਛੀ ਨੇ ਹੋਰ ਹੀ ਕੁਛ ਲੱਗਣਾ, ਦੁੱਗਣੀ ਲੱਗਣਾ ਬਾਈ ਘੁਲ ਕੇ। ਜਿੱਦਣ ਵੱਛੀ ਤਿਆਰ ਹੋਈ, ਇੱਥੇ ਲੇਵਾ ਹੋਊ ਜਿਹੜਾ ਕਹਿੰਦੇ ਨੇ ਇੱਥੇ ਤੱਕ ਲੈ ਜਾਣਾ, ਜਿਵੇਂ ਉਹ ਬੈਠਦਾ ਲੇਵਾ ਹੋਊ।
ਠੀਕ ਹੈ ਵੀਰੇ।
ਬਹੁਤ ਖਿਚਾਈ ਬੜੀ ਚੰਗੀ ਬੱਚੀ ਨੂੰ, ਪੱਟ ਪੱਟ ਦੀ ਫੇਸ ਕੁਆਲਿਟੀ ਹਰ ਇੱਕ ਚੀਜ਼ ਪ੍ਰੋਪਰ ਆ ਬੱਚੀ।
ਠੀਕ ਹੈ ਜੀ। ਤੇ ਆਪਾਂ ਜਿਹੜੇ ਕੱਚੇ ਨਗ ਉਹਦੇ ਇਕੱਠੇ ਖੜੇ ਹੀ ਦਿਖਾ ਦਿੰਨੇ ਆ। ਉਹ 10 ਨਗ ਆਪਾਂ ਪ੍ਰੋਪਰ ਦਿਖਾਤੇ ਆ। ਠੀਕ ਆ, 11 ਨੰਬਰ ਹੈਗਾ ਜਿਹੜਾ, ਇਹਦਾ ਸੂਆ ਕਿੰਨਾ? ਖੀਰਾ ਬੱਚਾ। ਕਿੰਨੇ ਕੁ ਦਿਨ ਲੈਂਦੀ ਆ?
ਇਹਦੇ ਮੰਨ ਕੇ ਚਲੋ 20 ਤਰੀਕ ਨੂੰ ਦਿਨ ਪੂਰੇ ਆ। ਇਹ ਆਪਾਂ ਤਾਂ ਨਹੀਂ ਦਿਖਾਈ ਅਜੇ ਕੱਚੀਆਂ ਕਰਕੇ, ਆਪਾਂ ਕਿਹਾ ਕਿ ਵਹਿੜਾਂ ਅਗਲੀ ਵੀਡੀਓ 'ਚ ਦਿਖਾਵਾਂਗੇ ਤਿਆਰ ਕਰਕੇ।
ਇਹ ਤਿਆਰ ਕਰਕੇ ਜੇ ਕੋਈ ਸਾਂਭਣ ਦਾ ਚਾਹਵਾਨ ਹੋਵੇ ਤਾਂ ਵੱਖਰੀ ਗੱਲ ਆ।
ਬਥੇਰੀ ਫਾਰਮ 'ਚ ਲਈ ਹੈ।
ਟੌਪ
ਫੁੱਲ ਰਿਕਾਰਡ
ਖੁਦ ਹੀ ਦੱਸਦੀ ਆ ਬਈ ਬਾਕੀ ਕੋਈ ਚੀਜ਼ ਆ। 12 ਨੰਬਰ ਨਗ ਵੀਰੇ।
ਹਾਂਜੀ, ਇਹ ਦੂਜੇ ਸੂਏ ਵਹਿੜਾ।
ਇਹ ਸਮਾਂ ਕਿੰਨਾ ਕੁ ਲੈਂਦੇ?
20 ਤਰੀਕ ਨੂੰ ਦਿਨ ਪੂਰੇ ਬਾਈ।
ਜਾਣੀ ਇਹ 15-15 ਦਿਨ ਲੈਂਦੀ ਆ।
ਹਾਂ, ਲੈਂਦੀਆਂ।
ਠੀਕ ਆ।
ਇਹਨੇ ਪਹਿਲੇ ਸੂਏ ਦਿੱਤਾ 35-36 ਕਿਲੋ ਦੁੱਧ ਆਪਣੇ ਯਾਰ ਮਿੱਤਰ ਦੇ ਫਾਰਮ ਤੋਂ। ਇਹ ਸਾਰਾ ਆਪਾਂ ਦੱਸ ਦਾਂਗੇ ਐਡਰੈਸ, ਕੋਈ ਆਪਾਂ ਨੂੰ ਇਹਦੇ ਚ ਹੈ ਨਹੀਂ।
ਠੀਕ ਆ।
ਇਸ ਵਾਰੀ ਦਊਗੀ 40 ਕਿਲੋ ਇਹਨੂੰ।
ਠੀਕ ਆ, 13 ਨੰਬਰ।
ਇਹ ਦੂਜੇ ਸੂਏ ਵਹਿੜਾ ਬਾਈ।
ਇਹ ਸਮਾਂ ਕਿੰਨਾ ਕੁ ਲੈਂਦੀ ਆ?
ਇਹਦਾ ਤਾਂ ਮੰਨ ਕੇ ਚੱਲੋ ਤੁਸੀਂ ਹਫਤਾ 10 ਦਿਨ ਲਊਗੀ ਖੁੱਲ੍ਹਾ।
ਹਫਤਾ ਦਾ ਨਾਰਮਲ ਜੀ ਹਾਈਟ ਹੈ। ਠੀਕ ਆ।
ਪਲੀ ਪੁਲੀ ਚੌੜੀ ਚਮਕ ਦਮਕ ਬਹੁਤ।
ਪਲੀ ਪੁਲੀ ਚੰਗੀ ਆ। ਠੀਕ ਹੈ ਵੀਰੇ।
ਦੁੱਧ ਖੁੱਲਾ ਡੁੱਲਾ ਦੇ ਜੂਗੀ 23-24 ਕਿਲੋ ਦਾ।
ਠੀਕ ਹੈ ਵੀਰੇ। ਤੇ ਬਾਕੀ ਜੇ ਕੋਈ ਕੱਚੀ ਲੈਣ ਦਾ ਚਾਹਵਾਨ ਹੋਇਆ, ਕੱਚੀ ਨੂੰ ਬਾਈ ਨੂੰ ਫੋਨ ਲਾ ਸਕਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਧੰਨਵਾਦ।